Hey guys, welcome to my channel Jot Da Raah. ਕਿਵੇਂ ਤੁਸੀਂ ਜਾਣੇ ਸਾਰੇ ਜਾਣੇ? ਹੋਪ ਕਰਦਾ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਜੀ। ਅੱਜ ਹੈ ਪੰਜ ਨਵੰਬਰ ਤੇ ਅੱਜ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ। ਸਾਰਿਆਂ ਨੂੰ ਤਹਿ ਦਿਲੋਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ। ਤੇ ਜੀ ਆਪਾਂ ਮੱਥਾ ਟੇਕ ਗਏ ਸੀ ਗੁਰੂ ਘਰ ਵਿੱਚ ਤੇ ਭੋਗ ਪੈ ਗਿਆ। ਸੌਰੀ ਗਾਇਸ, ਪਿਛਲੇ ਵਲੌਗ 'ਚ ਐਂ ਬੋਲਿਆ ਵੀ ਨਗਰ ਕੀਰਤਨ ਹੋਊਗਾ। ਨਗਰ ਕੀਰਤਨ ਉਹ ਇਸ ਵਾਰ ਨਹੀਂ, ਜਨਵਰੀ ਵਿੱਚ ਕੱਢਣਗੇ ਉਹ ਸ਼੍ਰੀ ਗੁਰੂ ਨਾਨਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਜੀ ਚਲੋ, ਪਰ ਅੱਜ ਤੁਹਾਨੂੰ ਇੰਜੋਇਮੈਂਟ ਤਾਂ ਕਰਾਵਾਂਗੇ। ਚਲੋ ਫਿਰ ਆਪਾਂ ਚੱਲਦੇ ਹਾਂ ਕਿਤੇ ਗੁਰਦੁਆਰਾ ਸਾਹਿਬ ਲਈ ਵੀ ਚੱਲਦੇ ਹਾਂ। ਚਲੋ ਠੀਕ ਹੈ ਜੀ, ਤੇ ਗੁਰਦੁਆਰਾ ਸਾਹਿਬ ਚੱਲੀਏ ਤੇ ਉਸ ਤੋਂ ਬਾਅਦ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ, ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆਂਗੇ ਹੁਣ। ਠੀਕ ਹੈ ਜੀ, ਉੱਥੇ ਭੋਗ ਪੈ ਚੁੱਕਿਆ ਹੈਗਾ, ਮੱਥਾ ਟੇਕਿਆ ਸੀ ਆਪਾਂ ਸੰਧਿਆ ਛੇ ਕੁ ਵਜੇ, ਹਾਂ ਸਾਢੇ ਕੁ ਪੰਜ ਚਲੇ ਗਏ ਸੀ, ਸਾਢੇ ਪੰਜ, ਹਾਂ ਪੌਣੇ ਛੇ ਚ ਪਹੁੰਚ ਗਏ ਸੀਗੇ ਗੁਰ ਗੁਰੂ ਘਰ। ਤੇ ਜੀ ਚਲੋ ਫਿਰ ਆਪਾਂ ਚੱਲਦੇ ਹਾਂ। ਠੀਕ ਹੈ ਜੀ, ਨਹਾ ਧੋ ਕੇ, ਨਹਾ ਧੋ ਲਏ ਕਿਉਂਕਿ ਪਤਾ ਤੁਸੀਂ ਡੇਰੇ ਵਿੱਚ ਜਾਂਦੇ ਹੁੰਦੇ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ। ਤੇ ਆਪਾਂ ਹੁਣ ਚੱਲਦੇ ਹਾਂ ਕਿ ਗੁਰੂ ਘਰ ਤੁਹਾਨੂੰ ਦਿਖਾਉਣ, ਮੱਥਾ ਤਾਂ ਆਪਾਂ ਟੇਕ ਲਿਆ ਜੀ, ਚਲੋ ਫਿਰ ਵੀ ਚੱਲਦੇ ਹਾਂ। ਚਲੋ ਮਿਲਦੇ ਹਾਂ ਫਿਰ ਪਹੁੰਚ ਕੇ। ਤੇ ਗਾਇਸ ਹੁਣ ਆਪਾਂ ਗੁਰਦੁਆਰੇ ਤਾਂ ਪਹੁੰਚ ਨਾ ਜੀ, ਜਿਵੇਂ ਕਿ ਇੱਧਰ ਆ ਗਿਆ ਨਿਸ਼ਾਨ ਸਾਹਿਬ। ਤੇ ਹੁਣ ਸਾਰੇ ਜਾਣੇ ਵਗ ਗਏ, ਮੈਂ ਬਾਅਦ ਚੋਂ ਆਇਆ, ਮੈਂ ਤੜਕੇ ਆ ਗਿਆ ਤੁਹਾਨੂੰ ਦੱਸਿਆ ਵਲੌਗ ਵਿੱਚ, ਬਾਅਦ ਚੋਂ ਆਇਆ। ਤੇ ਇੱਧਰ ਬਣ ਰਿਹਾ ਨਵਾਂ ਗੁਰਦੁਆਰਾ, ਆਹ ਦੇਖੋ। ਠੀਕ ਹੈ ਜੀ, ਇੱਧਰ ਉਹ ਹੈਗਾ ਲੰਗਰ ਹਾਲ, ਕੰਮ ਚੱਲ ਰਿਹਾ ਗੁਰੂ ਘਰ ਦਾ। ਸ਼ੋਪ ਪਹਿਲਾਂ ਵੀ ਦਿਖਾਇਆ ਹੋਊਗਾ ਤੁਹਾਨੂੰ ਮੈਂ ਕਈ ਉਹਦੇ ਵਿੱਚ ਵਲੌਗਾਂ ਵਿੱਚ, ਆ ਦੇਖ ਸਕਦੇ ਹੋ ਤੁਸੀਂ ਹਨਾ ਜੀ। ਆਹ ਨੀਚੇ ਨੀਚਲਾ ਫਲੋਰ ਬਣ ਗਿਆ, ਗਰਾਊਂਡ ਫਲੋਰ ਉੱਪਰਲਾ ਰਹਿੰਦਾ। ਠੀਕ ਹੈ ਜੀ, ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ। ਠੀਕ ਹੈ ਜੀ, ਤੇ ਡੇਰੇ 'ਚ ਵੀ ਜਾਵਾਂਗੇ। ਠੀਕ ਹੈ ਜੀ, ਤੇ ਚਲੋ ਫਿਰ ਚੱਲਦੇ ਹਾਂ ਫਿਰ ਘਰੇ, ਘਰੇ ਆ ਕੇ ਮਿਲਦੇ ਤੁਹਾਨੂੰ ਹੁਣ। ਤੇ ਗਾਇਜ਼ ਗੁਰਪੁਰਬ ਦਾ ਅੱਜ ਰਾਤ ਹੋ ਚੁੱਕੀ ਹੈ, ਠੀਕ ਹੈ ਜੀ। ਤੇ ਸਾਰਿਆਂ ਨੂੰ ਦੁਬਾਰਾ ਤੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਨੂੰ ਇਹ ਵਲੋਗ ਸ਼ੁ ਇੰਜੋਏ ਕਰਿਆ ਹੋਣਾ ਸਾਰਿਆਂ ਨੇ ਜੀ। ਤੇ ਜੀ ਚਲੋ ਫਿਰ ਅੱਜ ਦੇ ਵਲੋਗ 'ਚ ਇੰਨਾ ਹੀ, ਕਿਉਂਕਿ ਕੱਲ੍ਹ ਨੂੰ ਸਕੂਲ ਵੀ ਜਾਣਾ। ਤੇ ਮਿਲਦੇ ਹਾਂ ਨੈਕਸਟ video ਵਿੱਚ। ਅੱਜ ਦੀ video 'ਚ ਇੰਨਾ ਹੀ, ਠੀਕ ਹੈ ਜੀ। ਜੇ ਸਾਰਿਆਂ ਨੂੰ ਇਹ ਵਲੋਗ ਵਧੀਆ ਲੱਗਿਆ ਹੋਵੇ, ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਹੋਪ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਇਹ ਵਲੋਗ। ਤੇ ਜੀ ਜ਼ਰੂਰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ। ਜਿਹੜੇ ਨਵੇਂ ਨੇ ਉਹਨੂੰ ਵੀ ਕਰ ਦਿਓ, ਪੁਰਾਣੇ ਨੇ ਉਹਨਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਕਰਿਆ ਹੋਇਆ ਆਪਾਂ ਨੂੰ। ਤੇ ਜੀ ਸਾਰੇ ਜਣਿਆਂ ਨੂੰ ਇਹੀ ਕਿਰਪਾ ਵੀ ਆਪਣਾ ਚੈਨਲ ਮੋਨੋਟਾਈਜ਼ ਕਰਵਾ ਦਿਓ ਜਲਦੀ ਤੋਂ ਜਲਦੀ, ਠੀਕ ਹੈ ਜੀ। ਤੇ ਜੀ ਚਲੋ ਫਿਰ ਇਸ ਵਲੌਗ ਨੂੰ ਕਰਦੇ ਆ ਐਂਡ। ਹੋ ਕਰਦਾ ਸਾਰਿਆਂ ਨੂੰ ਇਹ ਵਲੌਗ ਵਧੀਆ ਲੱਗਿਆ, ਵਧੀਆ ਲੱਗਿਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਏ, ਮਿਲਦੇ ਨੈਕਸਟ video ਵਿੱਚ ਜਲਦੀ ਹੀ।